ਭਾਰਤ ਪਾਕਿਸਤਾਨ ਅੰਤਰਰਾਸ਼ਟਰੀ ਸਰਹੱਦ ਤੇ ਵਸੇ ਪਿੰਡ ਮੁਹਾਰ ਜਮਸ਼ੇਰ, ਜਿਹਨੂੰ ਕਿ ਤਿੰਨ ਪਾਸੋਂ ਸਤਲੁਜ ਦਰਿਆ ਤੇ ਇੱਕ ਪਾਸੋਂ ਤਾਰਬੰਦੀ ਨੇ ਘੇਰਿਆ, ਦੇ ਲੋਕਾਂ ਤੇ ਆਸ-ਪਾਸ ਦੇ ਪਿੰਡਾਂ ਤੇ ਕਿਸਾਨ ਜਥੇਬੰਦੀ ਮਾਨਸਾ ਪੰਜਾਬ ਦੇ ਮੈਂਬਰਾਂ ਨੇ ਅੱਜ ਡਿਪਟੀ ਕਮਿਸ਼ਨਰ ਦਫ਼ਤਰ ਦੇ ਬਾਹਰ ਧਰਨਾ ਲਗਾਇਆ ਅਤੇ ਕਿਹਾ ਗਿਆ ਕਿ ਫੌਜੀਆਂ ਵੱਲੋਂ ਨਜਾਇਜ਼ ਤੌਰ ਤੇ ਗੇਟ ਲਗਾ ਕੇ ਉਹਨਾਂ ਨੂੰ ਆਪਦੇ ਪਿੰਡ ਆਉਣ ਜਾਣ ਤੇ ਰੋਕਿਆ ਜਾਂਦਾ, ਤੰਗ ਪਰੇਸ਼ਾਨ ਕੀਤਾ ਜਾਂਦਾ ਹੈ। ਉਹਨਾਂ ਨੇ ਮੰਗ ਕੀਤੀ ਹੈ ਵੀ ਉਹ ਗੇਟ ਤੇ ਪਿੰਡ ਵਾਸੀਆਂ ਨੂੰ ਤੰਗ ਨਾ ਕੀਤਾ ਜਾਵੇ। ਹੋਰ ਉਹਨਾਂ ਕੀ ਕੁਝ ਕਿਹਾ, ਇਹ ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ ਅਤੇ ਸਾਡੀ ਪੂਰੀ ਕਵਰੇਜ ਵੇਖੋ।
ਕੀ ਮਸਲਾ ਕੀ ਹੈ ਜੀ, ਪ੍ਰਧਾਨ ਜੀ?
ਮਸਲਾ ਹੈ ਜੀ, ਸਭ ਤੋਂ ਪਹਿਲਾਂ ਸਾਰੀ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਕਿ ਬਾਰਡਰ ਦੇ ਪਿੰਡ ਹਨ, ਮੁਹਾਰ ਜਮਸ਼ੇਰ ਪਿੰਡ ਖਾਸ ਕਰਕੇ ਜਿਹੜਾ ਤਾਰ ਦੇ ਘੇਰੇ ਵਿੱਚ ਹੈ ਇਸ ਟਾਈਮ, ਨਾਲ ਚਾਰ ਪੰਜ ਪਿੰਡ ਹੋਰ ਹਨ, ਜੋ ਕਿ ਉੱਥੇ ਬਾਰਡਰ ਤੇ ਤਾਂ ਬਹੁਤ ਮੁਸ਼ਕਲਾਂ ਪਹਿਲਾਂ ਹੀ ਪਹੁੰਚ ਜਾਂਦੀਆਂ ਮੁਸ਼ਕਲਾਂ, ਜਦ ਪਾਣੀ ਤੱਕ ਦੀਆਂ ਮਾਰਾਂ ਬਾਰਡਰ ਤੇ ਵੱਜਦੀਆਂ। ਉਸ ਤੋਂ ਬਾਅਦ ਆਪਾਂ ਵੇਖਿਆ ਜਾਂਦਾ ਹੈ ਕਿ ਜੋ ਬਾਰਡਰ ਦੇ ਪਿੰਡ ਆ, ਉਹਨਾਂ ਦੇ ਜਿਹੜੇ ਬੱਚੇ ਨੇ ਸਕੂਲੀਏ ਔਰ ਬੀਬੀਆਂ ਔਰ ਬਜ਼ੁਰਗ, ਉਹ ਇੰਨੇ ਪਰੇਸ਼ਾਨ ਨੇ। ਉੱਥੋਂ ਦੀ ਜਿਹੜੀ BSF ਦੀ ਜਿਹੜੀ ਚੈਕਿੰਗ ਆ, ਭਾਵੇਂ 10 ਵਾਰਾਂ ਉੱਥੋਂ ਇੱਕ ਬੰਦਾ ਜਾ ਕੇ ਦੁਬਾਰਾ ਆ ਜਾਵੇ, 10 ਵਾਰਾਂ ਇਹਨਾਂ ਦੀ ਚੈਕਿੰਗ ਕੀਤੀ ਜਾਊਗੀ। ਉਹਨਾਂ ਦਾ ਖਾਣੇ ਤੱਕ ਖੋਲ੍ਹ ਕੇ ਉਹਨਾਂ ਦਾ ਬੇਹਰਾਮ ਕੀਤਾ ਜਾਂਦਾ ਖਾਣਾ ਜਿਹੜਾ ਬੱਚਿਆਂ ਦਾ ਸਕੂਲ ਵਾਲਿਆਂ ਦਾ। ਇੰਨੀ ਕੁ ਚੈਕਿੰਗ ਹੁੰਦੀ ਆ। ਇਸ ਕਰਕੇ ਅਸੀਂ ਇੱਥੇ ਧਰਨਾ ਦੇ ਕੇ ਮੈਸੇਜ ਦੇਣਾ ਚਾਹੁੰਦੇ ਆ ਸਰਕਾਰ ਨੂੰ, ਪ੍ਰਸ਼ਾਸਨ ਨੂੰ, ਅਧਿਕਾਰੀਆਂ ਨੂੰ, ਜੋ ਕਿ ਉਹ ਗੇਟ ਤੇ ਕੋਈ ਨਸਬੰਦੀ ਪਾਈ ਜਾਵੇ, ਉਹ ਗੇਟ ਵਾਲੇ ਇੰਨੀ ਜਿਹੜੀ ਆ ਸਖਤੀ ਨਾ ਵਰਤਣ। ਜਿਹੜਾ ਕੋਈ ਠੀਕ ਹੈ, ਸ਼ੱਕੀ ਆਦਮੀ ਨੇ ਜੋ ਕੋਈ, ਉਹਨਾਂ ਨੂੰ ਆਪਦਾ ਕਰਨ, ਤਲਾਸ਼ੀ ਕਰਨ, ਜੋ ਮਰਜ਼ੀ ਕਰਨ, ਨਸ਼ਾ ਤਸਕਰ ਨੇ। ਜਿਹੜੇ ਆਮ ਲੋਕ ਨੇ ਪਿੰਡਾਂ ਦੇ ਇੰਨੇ ਡਿਸਟਰਬ ਹੋ ਰਹੇ ਨੇ, ਉਹਨਾਂ ਨੂੰ ਇੰਨਾ ਪਰੇਸ਼ਾਨ ਨਾ ਕਰਨ। ਇਸ ਕਰਕੇ DC ਸਾਹਿਬ ਨੂੰ ਅਸੀਂ ਮੰਗ ਪੱਤਰ ਦੇਣ ਆਏ ਆ ਕਿ ਸਾਡੀ ਆਵਾਜ਼ ਜਿਹੜੀ ਆ ਉੱਪਰ ਅਧਿਕਾਰੀਆਂ ਕੋਲ ਜਾਵੇ ਤੇ ਸਾਡਾ ਮਸਲਾ ਹੱਲ ਹੋ ਸਕੇ।
ਲੱਗਦਾ ਨਹੀਂ ਕਿ ਨੈਸ਼ਨਲ ਸਿਕਿਉਰਿਟੀ ਦੇ ਨਾਲ ਮੈਟਰ ਜੁੜਿਆ ਹੋਇਆ, ਸਰਹੱਦ ਦੇ ਨਾਲ ਜੁੜਿਆ ਹੋਇਆ ਮੈਟਰ ਹੈ, ਤੇ ਕਿਤੇ ਨਾ ਕਿਤੇ ਜਾ ਕੇ ਉਹਨਾਂ ਦੀ ਚੌਕਸੀ ਵੀ ਜ਼ਰੂਰੀ ਹੈ?
ਬਿਲਕੁਲ ਜੀ, ਅਸੀਂ ਆਹਨੇ ਚੌਕਸੀ ਕਰਨ, ਗੇਟ ਪੰਜ ਗੇਟਾਂ ਦੇ ਹੋਰ ਬਣੇ ਨਾਲ ਚੌਕਸੀ ਕਰਨ। ਜਿਹੜਾ ਇਹ ਮੇਨ ਗੇਟ, ਇਹ ਜਿਹੜਾ ਗੇਟ ਹੈ ਕਿ ਨਹੀਂ, ਇਹ ਤਾਂ ਹੈ ਕੱਚੀ ਤਾਰ ਲੱਗੀ ਥੋੜ੍ਹੀ ਜਿਹੀ, ਆਰਜ਼ੀ ਤੌਰ ਤੇ ਲੱਗੀ ਆ ਇਹ ਗੇਟ ਤੇ ਜਿੱਥੇ ਬੈਠੇ ਨੇ। ਇੱਕ ਪਾਸੇ ਦਰਿਆ, ਇੱਕ ਪਾਸੇ ਇਹ ਬੈਠੇ ਨਾਲ। ਇਹ ਗੇਟ ਤਾਂ ਬੰਦ ਵੀ ਕਰਦੇ ਆ, ਕੋਈ ਫਰਕ ਨਹੀਂ ਪੈਣਾ। ਹਾਂ, ਇਹ ਗੇਟ ਤਾਂ ਬੰਦ ਹੋਣਾ ਚਾਹੀਦਾ, ਕਿਉਂ ਜਿਹੜਾ 24 ਘੰਟੇ ਦਾ ਲਾਂਘਾ ਆਉਣਾ ਜਾਣਾ ਹੈ, ਬੀਬੀਆਂ ਤੱਕ ਆਪਦੇ ਪਸ਼ੂ ਡੰਗਰ ਦਾ ਨੀਰਾ ਚਾਰਾ ਲੈ ਕੇ ਆਉਂਦੀਆਂ ਨੇ, ਬੱਚੇ ਸਕੂਲੇ ਔਰ ਟੀਚਰ ਜਾਂਦੇ ਨੇ, ਜਿਹੜੇ ਮੈਡਮਾਂ ਨੇ ਜਾਂ ਟੀਚਰ ਨੇ, ਉਹਨਾਂ ਨੂੰ ਤਾਂ ਪੌਣਾ ਪੌਣਾ ਘੰਟਾ, ਘੰਟਾ ਘੰਟਾ ਉੱਥੇ ਚੈਕਿੰਗ ਹੁੰਦੀ ਰਹਿੰਦੀ ਹੈ। ਉਹ ਕੀ ਟਾਈਮ ਬੱਚਿਆਂ ਨੂੰ ਪੜ੍ਹਾਉਣਗੇ ਤੇ ਕੀ ਉੱਥੇ ਜਾਣਗੇ, ਪੜ੍ਹਾਈ ਕਰਾਉਣਗੇ? ਉੱਥੋਂ ਦੇ ਲੋਕ ਤੇ ਇਹ ਵੀ ਕਹਿ ਰਹੇ ਨੇ ਕਿ ਸਾਡੇ ਪਿੰਡ ਦੇ ਵਿੱਚ ਕੋਈ ਰਿਸ਼ਤੇਦਾਰ ਆ ਨਹੀਂ ਸਕਦਾ, ਨਾ ਕੋਈ ਡਰਦਾ ਆਉਂਦਾ ਹੈ ਵੀ ਤੁਹਾਨੂੰ ਮਿਲਣ ਨਹੀਂ ਦਿੱਤਾ ਜਾਂਦਾ ਅੱਗੇ ਵਾਸਤੇ। ਤੇ ਕੋਈ ਰਿਸ਼ਤਾ ਕਰਨ ਵਾਸਤੇ ਉਹ ਲੋਕ ਕਹਿ ਰਹੇ ਨੇ ਸਾਡੇ ਪਿੰਡ ਰਿਸ਼ਤਾ ਨਹੀਂ ਕਰਕੇ ਜਾਂਦਾ ਕੋਈ ਬੱਚੇ ਨੂੰ, ਨਾ ਕੋਈ ਰਿਸ਼ਤਾ ਸਾਡਾ ਲੈ ਕੇ ਜਾਂਦਾ ਹੈ। ਜਿਹੜੇ ਪਿੰਡ ਦੇ ਵਿੱਚ ਸਾਡੀ ਦਾ ਇੱਕ ਵੱਖਰਾ ਪਿੰਡ ਹੋ ਗਿਆ, ਸਰ ਪਾਕਿਸਤਾਨ ਨਾਲ ਜੁੜੀ ਬੈਠੇ ਇਹਨਾਂ ਨੂੰ।
ਉਹਨੂੰ ਇਹ ਆਜ਼ਾਦ ਕਰਾਉਣਾ ਹੈ, ਉਹਨੂੰ ਜਿਹੜੇ ਗੇਟ ਦੇ, ਇਹ ਗੇਟ ਦੇ ਸਖਤੀ ਘਟਾਈ ਜਾਵੇ, ਠੀਕ ਹੈ, ਸਖਤੀ ਕਰਨ। ਐਸੇ ਨਹੀਂ ਤੇ ਨਸ਼ਾ ਤਸਕਰ, ਨਸ਼ਾ ਬੰਦ ਹੋਣਾ ਚਾਹੀਦਾ, ਨਸ਼ਾ ਸਖਤੀ ਹੋਣੀ ਚਾਹੀਦੀ ਹੈ। ਲੇਕਿਨ ਜਿਹੜਾ ਇਹ ਨਜਾਇਜ਼ ਹੋ ਰਹੀ ਹੈ, ਇਹ ਨਜਾਇਜ਼ ਜਿਹੜੀ ਇਹ ਬੰਦ ਹੋਣੀ ਚਾਹੀਦੀ ਹੈ, ਇਹ ਨਹੀਂ ਹੋਣੀ ਚਾਹੀਦੀ।
ਪਿੰਡ ਵਾਲਿਆਂ ਵੱਲੋਂ ਨਸ਼ਾ ਤਸਕਰਾਂ ਨੂੰ ਸਮਝਾਇਆ ਨਹੀਂ ਜਾਂਦਾ, ਉਹਨਾਂ ਨੂੰ ਰੋਕਿਆ ਨਹੀਂ ਜਾਂਦਾ, ਜਾਂ ਕਿ ਉਹਨਾਂ ਨੂੰ ਨਸ਼ਾ ਲਿਆਉਣ ਤੋਂ ਕੋਈ ਮੋਟੀਵੇਟ ਨਹੀਂ ਕੀਤਾ ਜਾਂਦਾ?
ਬਿਲਕੁਲ ਜੀ, ਪਿੰਡ ਵਾਲੇ ਸਹਿਮਤ ਨੇ। ਪਿੰਡ ਵਾਲਿਆਂ ਦੇ ਜੇ ਸਾਨੂੰ ਕੋਈ ਪਤਾ ਲੱਗਦਾ, ਸ਼ੱਕ ਸ਼ੁਬਾ ਹੁੰਦਾ, ਅਸੀਂ ਦੱਸਾਂਗੇ। ਲੇਕਿਨ ਜਿਹੜਾ ਸਾਡਾ ਆਮ ਸਾਡਾ, ਹਾਂ, ਵੀ ਜਿਹੜੀ ਜੋ ਮਤਲਬ ਵੀ ਉੱਥੋਂ ਦੇ ਲੋਕ ਨੇ ਜਿਹੜੇ ਗਲਤ ਨੇ, ਜੇ ਉਹ ਆਪਾਂ ਨੂੰ ਸੁਣਨ ਚਾਹੁੰਦੇ ਨੇ, ਉਹ ਆਂਹਦੇ ਉਹਨਾਂ ਨੂੰ ਫੜੋ ਜਾ ਕੇ, ਅਸੀਂ ਨਹੀਂ ਰੋਕਦੇ। ਲੇਕਿਨ ਜੋ ਸਾਡੇ ਬੱਚੇ ਨੇ, ਸਾਡੀਆਂ ਬੀਬੀਆਂ ਨੇ, ਭੈਣਾਂ ਨੇ, ਘਰ ਦਾ ਕੰਮ ਕਰਨ ਜਾਂਦੀਆਂ ਨੇ, ਉਹਨਾਂ ਨੂੰ ਨਾ ਤੰਗ ਕੀਤਾ ਜਾਵੇ, ਨਾ ਡਿਸਟਰਬ ਕੀਤਾ ਜਾਵੇ।
ਇਹ ਜਿਹੜਾ ਅੱਜ
ਕਿਸਾਨ ਯੂਨੀਅਨ ਮਾਨਸਾ ਪੰਜਾਬ, ਇਹ ਬਿਲਕੁਲ ਨਿਰੋਲ ਹੈ ਜਥੇਬੰਦੀ ਹੈ ਪਿੰਡ ਵਾਲਿਆਂ ਦੀ ਸਹਿਮਤੀ ਦੇ ਨਾਲ, ਜੋ ਕਿ ਪਿੰਡ ਵਾਲੇ ਹਨ ਜਿਨ੍ਹਾਂ ਨੂੰ ਉਸ ਗੇਟ ਦੀ ਪ੍ਰੋਬਲਮ ਹੈ, ਜਿਨ੍ਹਾਂ ਪਿੰਡਾਂ ਨੂੰ, ਚਾਰ ਪੰਜ ਪਿੰਡ ਹਨ, ਉਹਨਾਂ ਦੇ ਨਾਲ ਲਾਇਆ ਹੈ ਵੀ ਕਾਂਗਰਸ ਦਾ ਸਾਡਾ ਕੋਈ ਤਾਲਮੇਲ ਨਹੀਂ।
ਕਾਂਗਰਸ ਦਾ
ਇਕੱਠੀ ਹੋਈ ਵੇਖ ਕੇ ਤਾਂ ਲੀਡਰ ਦਾ ਕੰਮ ਹੈ ਉੱਥੇ ਵਿੱਚ ਆਣ ਕੇ ਬਹਿਣਾ। ਉਹ ਆਣ ਕੇ ਧੱਕੇ ਨਾਲ ਆਣ ਕੇ ਬਹਿ ਗਏ, ਅਸੀਂ ਬਾਂਹ ਫੜ ਕੇ ਉਠਾਉਂਦੇ ਰਹੇ। ਜੇ ਕੋਈ ਆਣ ਕੇ ਬਹਿ ਜਾਊਗਾ ਤੇ ਬੈਠਾ ਰਵੇ। ਬਾਕੀ ਇਹਨਾਂ ਜਿਹੜਾ ਸਾਡਾ ਮਕਸਦ ਆ, ਸਾਡਾ ਕਿਸਾਨ ਜਥੇਬੰਦੀ ਦਾ, ਜਿਹੜੇ ਪਿੰਡ ਵਾਲਿਆਂ ਨਾਲ ਰਲ ਕੇ ਆ, ਕੋਈ ਵਿੱਚ ਸਿਆਸੀ ਆਦਮੀ, ਕੋਈ ਸਿਆਸੀ ਧਿਰ ਨਹੀਂ ਬਹਿ ਸਕਦੀ।
ਤੁਹਾਡਾ ਸ਼ੁਭ ਨਾਮ ਜੀ?
ਮੇਰਾ ਨਾਮ ਜਸਵੀਰ ਸਿੰਘ ਰੰਧਾਵਾ, ਭਾਰਤੀ ਕਿਸਾਨ ਯੂਨੀਅਨ ਮਾਨਸਾ, ਜ਼ਿਲ੍ਹਾ ਪ੍ਰਧਾਨ ਫਾਜ਼ਿਲਕਾ ਜੀ।
ABN news channel देखने वाले सभी दर्शकों से हम अपील करते हैं कि ABN news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।